ਸਤਿ ਸ਼੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ ਭੰਡ ਪੰਜਾਬ ਦੇ ਟੀਵੀ ਚੈਨਲ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਇਹਨਾਂ ਦਿਨਾਂ ਦੇ ਵਿੱਚ ਪੰਜਾਬੀ ਦੇ ਨਾਮਵਰ ਗਾਇਕ ਅਮਰ ਸਿੰਘ ਚਮਕੀਲਾ ਦੇ ਨਾਮ ਤੇ ਉਹਨਾਂ ਦੀ ਜ਼ਿੰਦਗੀ ਨੂੰ ਲੈ ਕੇ ਇੱਕ ਫਿਲਮ ਜਿਹੜੀ ਹੈ ਉਹ ਅੱਜ ਬਾ ਕਮਾਲ ਜਿਹੜਾ ਹੈ ਉਹ ਬਿਜ਼ਨਸ ਕਰ ਰਹੀ ਹੈ। ਉਸ ਫਿਲਮ ਦੇ ਵਿੱਚ ਹਾਲਾਂਕਿ ਡਾਇਰੈਕਟਰ ਨੇ, ਰਾਈਟਰ ਨੇ ਪੂਰੀ ਤਰ੍ਹਾਂ ਚਮਕੀਲਾ ਸਾਹਿਬ ਦੀ ਜ਼ਿੰਦਗੀ ਨੂੰ ਲੈ ਕੇ ਇਹ ਜਿਹੜੀ ਫਿਲਮ ਬਣਾਈ ਹੈ, ਦਰਸਾਉਣ ਦੀ ਕੋਸ਼ਿਸ਼ ਵੀ ਕੀਤੀ ਹੈ, ਪਰ ਕਿਤੇ ਨਾ ਕਿਤੇ ਅਜੇ ਵੀ ਕੁਝ ਇੱਕ ਕਮੀਆਂ, ਜਦੋਂ ਆਪਾਂ ਸੀਨੀਅਰ ਲੋਕਾਂ ਨਾਲ ਗੱਲ ਕਰਦੇ ਹਾਂ ਤਾਂ ਉਹਨਾਂ ਕਮੀਆਂ ਦਾ ਜ਼ਿਕਰ ਕੀਤਾ ਜਾ ਰਿਹਾ। ਖੈਰ, ਇੱਕ ਬਹੁਤ ਵੱਡੀ ਕੋਸ਼ਿਸ਼ ਹੈ ਔਰ ਪੂਰੀ ਦੀ ਪੂਰੀ ਟੀਮ ਜਿਹੜੀ ਹੈ ਇਸ ਫਿਲਮ ਨੂੰ ਬਣਾਉਣ ਲਈ ਮੁਬਾਰਕ ਦੇ ਪਾਤਰ ਨੇ, ਕਿਉਂਕਿ ਉਹਨਾਂ ਨੇ ਇੱਕ ਬਹੁਤ ਵੱਡੀ ਇਹ ਕੋਸ਼ਿਸ਼ ਕੀਤੀ ਹੈ ਔਰ ਆਪਣੀ ਕੋਸ਼ਿਸ਼ ਦੇ ਵਿੱਚ ਕਾਮਯਾਬ ਵੀ ਹੋਏ ਨੇ। ਦੋਸਤੋ, ਜੇਕਰ ਅਮਰ ਸਿੰਘ ਚਮਕੀਲਾ ਦੀ ਜ਼ਿੰਦਗੀ ਤੇ ਆਪਾਂ ਨਜ਼ਰ ਮਾਰੀਏ ਤੇ ਬੜੀਆਂ ਤੰਗੀਆਂ ਤੁਰਸ਼ੀਆਂ ਚੋਂ ਨਿਕਲ ਕੇ ਜ਼ਿੰਦਗੀ ਦੇ ਉਸ ਮੁਕਾਮ ਤੇ ਪਹੁੰਚੇ ਸੀ ਜਿਸ ਮੁਕਾਮ ਤੇ ਹਰ ਇੱਕ ਇਨਸਾਨ ਦਾ ਜਾਣ ਦਾ ਸੁਪਨਾ ਹੁੰਦਾ ਹੈ, ਪਰ ਕਿਤੇ ਨਾ ਕਿਤੇ ਉਹ ਜ਼ਿੰਦਗੀ ਜਿਹੜੀ ਹੈ ਅਧੂਰੀ ਰਹਿ ਗਈ, ਉਹ ਸਫ਼ਰ ਜਿਹੜਾ ਅਧੂਰਾ ਰਹਿ ਗਿਆ। ਲੇਕਿਨ ਅੱਜ ਭੰਡ ਪੰਜਾਬ ਦੇ ਟੀਵੀ ਚੈਨਲ ਦੇ ਨਾਲ ਬਕਾਇਦਾ ਤੌਰ ਤੇ ਇੱਕ ਨਾਮਵਰ ਗੀਤਕਾਰ ਧਰਮ ਕੰਮੇਆਣਾ ਜੀ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ ਔਰ ਉਹਨਾਂ ਨੇ ਬਕਾਇਦਾ ਤੌਰ ਤੇ ਪੰਜਾਬੀ ਗਾਇਕ ਅਮਰ ਸਿੰਘ ਚਮਕੀਲਾ ਦੇ ਨਾਲ ਕਾਫੀ ਘੰਟੇ ਜਿਹੜੇ ਨੇ ਉਹ ਗੁਜ਼ਾਰੇ ਨੇ ਔਰ ਉਹਨਾਂ ਨੇ ਉਹਨਾਂ ਦੀ ਜ਼ਿੰਦਗੀ ਦੇ ਪੂਰੇ ਫਲਸਫੇ ਨੂੰ ਇਸ ਇੰਟਰਵਿਊ ਦੇ ਵਿੱਚ ਬਿਆਨ ਕੀਤਾ ਹੈ। ਕੀ ਕਿਹਾ ਹੈ, ਆਓ ਮਾਰਦੇ ਹਾਂ ਇਸ ਪੂਰੀ ਇੰਟਰਵਿਊ ਤੇ ਇੱਕ ਨਜ਼ਰ। ਸਤਿ ਸ੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅਮਰ ਸਿੰਘ ਚਮਕੀਲਾ ਦੀ ਇੱਕ ਫਿਲਮ ਆਈ ਹੈ, ਉਸ ਫਿਲਮ ਬਾਰੇ ਐਜ਼ ਏ ਗੀਤਕਾਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰ?
ਉਹ ਮੈਂ ਨੈਟਫਲਿਕਸ 'ਤੇ ਦੇਖੀ ਹੈ ਫਿਲਮ ਅਮਰ ਸਿੰਘ ਚਮਕੀਲਾ। ਜਿਹੜੀ ਮੁੱਢਲੀ ਗੱਲ ਹੈ, ਉਹ ਇੱਕ ਚੰਗੀ ਫਿਲਮ ਬਣੀ ਹੈ, ਵਧੀਆ ਹੈ ਫਿਲਮ। ਉਹਦੀ ਡਾਇਰੈਕਸ਼ਨ ਵੀ ਵਧੀਆ ਹੈ, ਉਹਦੇ ਸੀਕੁਐਂਸ ਵੀ ਵਧੀਆ ਲਏ ਗਏ ਨੇ ਅਤੇ ਉਹ ਸਰੋਤੇ ਦਾ, ਦਰਸ਼ਕ ਦਾ ਐਂਟਰਟੇਨਮੈਂਟ ਵੀ ਵਧੀਆ ਕਰਦੀ ਹੈ। ਇਸ ਕਰਕੇ ਮੈਨੂੰ ਲੱਗਦਾ ਲੋਕ ਉਹਨੂੰ ਕਾਫੀ ਪਸੰਦ ਕਰ ਰਹੇ ਨੇ ਫਿਲਮ ਨੂੰ।
ਕੰਮੇਆਣਾ ਸਾਹਿਬ, ਕੀ ਤੁਹਾਡੀ ਪਰਸਨਲ ਕਦੇ ਚਮਕੀਲਾ ਸਾਹਿਬ ਦੇ ਨਾਲ ਕੋਈ ਮੁਲਾਕਾਤ ਹੋਈ ਹੈ ਸਰ?
ਹਾਂਜੀ, ਕਈ ਵਾਰ ਹੋਈਆਂ। ਅਕਸਰ ਹੀ ਲੁਧਿਆਣੇ ਜਦੋਂ ਕਦੇ ਮੈਂ ਜਾਂਦਾ ਸੀਗਾ ਅਤੇ ਉੱਥੇ ਬੱਸ ਅੱਡੇ ਦੇ ਸਾਹਮਣੇ ਗਾਇਕਾਂ ਦੇ ਦਫ਼ਤਰ ਹੁੰਦੇ ਸੀਗੇ ਅਤੇ ਕਰਤਾਰ ਰਮਲਾ ਵਰਗੇ ਗਾਇਕਾਂ ਨਾਲ ਮੇਰੀ ਦੋਸਤੀ ਵਾਲਾ ਨਾਤਾ ਸੀ, ਚੰਗੀ ਨੇੜਤਾ ਸੀ। ਉੱਥੇ ਜਾਂਦੇ ਸੀ, ਉੱਥੇ ਸਾਰੇ ਮਿਲ ਜਾਂਦੇ ਸੀ। ਕਈ ਵਾਰੀ ਸ਼ਾਮ ਨੂੰ ਸਾਰੇ ਗਾਇਕ ਅਤੇ ਹੋਰ ਇੱਕ ਥਾਂ ਇਕੱਠੇ ਹੋ ਕੇ ਬਹਿ ਕੇ ਮਹਿਫਲ ਵੀ ਲਾਉਂਦੇ ਸੀ। ਜੇ ਮੈਂ ਉੱਥੇ ਹੁੰਦਾ ਸੀ ਤਾਂ ਜਿੰਨੇ ਕੁ ਵੀ ਉਦੋਂ ਗਾਇਕ ਮਸ਼ਹੂਰ ਸੀ, ਉਹ ਸਾਰੇ ਉੱਥੇ ਮਿਲ ਜਾਂਦੇ ਸੀ। ਬਾਕੀ ਇੱਕ ਵਾਰੀ ਲੰਬਾ ਸਮਾਂ ਵੀ ਇਹ ਚਮਕੀਲੇ ਦਾ ਸਾਢੂ ਬੂਟਾ ਗੱਪੀ ਫਰੀਦਕੋਟ ਸੀ ਲੋਕ ਸੰਪਰਕ ਵਿਭਾਗ 'ਚ ਅਤੇ ਉਹਦੀ ਸਾਲੀ ਇੰਦਰਾ ਕਸ਼ਮੀਰੀ ਵੀ ਉੱਥੇ ਲੋਕ ਸੰਪਰਕ ਵਿਭਾਗ 'ਚ ਸੀ।
ਜੀ,
ਉਹ ਦੋਵੇਂ ਵੀ ਗਾਉਂਦੇ ਵੀ ਸੀਗੇ, ਆਰਟਿਸਟ ਵਜੋਂ ਹੀ ਸੀਗੇ ਲੋਕ ਸੰਪਰਕ ਵਿਭਾਗ 'ਚ। ਉਹਨਾਂ ਦੇ ਘਰੇ ਕੋਈ ਫੰਕਸ਼ਨ ਸੀਗਾ ਉਹਦੇ 'ਚ ਚਮਕੀਲਾ ਅਤੇ ਅਮਰਜੋਤ ਵੀ ਆਏ ਸੀ, ਕਿਉਂਕਿ ਅਮਰਜੋਤ ਫਰੀਦਕੋਟ ਦੀ ਹੈ ਬੇਸਿਕਲੀ।
ਜੀ, ਜੀ।
ਅਤੇ ਮੈਨੂੰ ਅਤੇ ਦਿਲਸ਼ਾਦ ਅਖਤਰ ਨੂੰ ਵੀ ਉਹਨਾਂ ਨੇ ਬੁਲਾਇਆ ਸੀ ਉਦੋਂ ਅਸੀਂ 2.5-3 ਘੰਟੇ ਇਕੱਠੇ ਰਹੇ ਅਤੇ ਸਾਡੀਆਂ ਆਪੋ ਵਿੱਚ ਕਾਫੀ ਗੱਲਾਂ ਬਾਤਾਂ ਹੁੰਦੀਆਂ ਰਹੀਆਂ ਅਤੇ ਉਹ ਕਈ ਵਾਰੀ ਬਾਕੀ ਮਿਲਦੇ ਰਹੇ।
ਜੀ।
ਜਾਣੀ ਬੇਸਿਕਲੀ ਚਮਕੀਲਾ ਨਿਮਰ ਸੁਭਾਅ ਦਾ ਅਤੇ ਮਿਲਾਪੜਾ ਬੰਦਾ ਸੀਗਾ, ਉਹਦੇ 'ਚ ਕੋਈ ਬਹੁਤੀ ਫੂੰ ਫਾਂ ਨਹੀਂ ਸੀ। ਕਈ ਵਾਰ ਤਾਂ ਮੈਨੂੰ ਹੈਰਾਨੀ ਹੁੰਦੀ ਹੈ ਵੀ ਜਿਸ ਤਰ੍ਹਾਂ ਦੇ ਉਹਦੇ ਗੀਤ ਆ, ਉਹ ਉਹੋ ਜਿਹਾ ਆਪ ਤਾਂ ਲੱਗਦਾ ਹੀ ਨਹੀਂ ਸੀਗਾ, ਉਹਦੀਆਂ ਗੱਲਾਂ ਬਾਤਾਂ 'ਚ ਉਹੋ ਜਿਹਾ ਕੁਛ ਹੈ ਨਹੀਂ ਸੀ। ਇਹ ਸ਼ਾਇਦ ਉਦੋਂ ਮਾਰਕੀਟ ਦੀਆਂ ਲੋੜਾਂ ਹੋਣਗੀਆਂ ਜਿਹੜੀਆਂ ਬੰਦੇ ਨੂੰ ਕਿਸ ਪਾਸੇ ਲੈ ਜਾਂਦੀਆਂ।
ਪਰ ਕਈ ਗੀਤ ਅਜਿਹੇ ਨੇ ਕਿ ਜੇ ਲੋਕ ਅੱਜ ਵੀ ਕਹਿੰਦੇ ਨੇ ਕਿ ਜਿਨ੍ਹਾਂ ਨੂੰ ਪਰਿਵਾਰ ਦੇ ਵਿੱਚ ਆਪਾਂ ਬੈਠ ਕੇ ਨਹੀਂ ਸੁਣ ਸਕਦੇ।
ਪਹਿਲੀ ਗੱਲ ਤਾਂ ਇਹ ਆ ਵੀ ਗੀਤ ਜਾਂ ਸੰਗੀਤ ਸਾਰਾ ਕੁਛ ਜ਼ਰੂਰੀ ਨਹੀਂ ਵੀ ਤੁਸੀਂ ਪਰਿਵਾਰ 'ਚ ਬਹਿ ਕੇ ਹੀ ਸੁਣਨਾ ਹੁੰਦਾ ਹੈ ਠੀਕ ਹੈ ਨਾ, ਗੀਤ ਤਾਂ ਲੋਕ ਇਕੱਲੇ ਵੀ ਸੁਣ ਲੈਂਦੇ ਨੇ।
ਜੀ। ਸੁਣ ਲੈਂਦੇ ਨੇ।
ਉਹ ਪਰਿਵਾਰ ਦੀ ਗੱਲ ਇਹ ਆ ਗਈ ਵੀ ਜਿਹੜੀਆਂ ਗੱਲਾਂ ਆਪਾਂ ਦੋਨੋਂ ਜਾਣੇ ਬੈਠ ਕੇ ਡਰਾਇੰਗ ਰੂਮ ਵਿੱਚ ਵੈਸੇ ਆਪੋ ਵਿੱਚ ਕਰ ਸਕਦੇ ਹਾਂ, ਮਨੁੱਖੀ ਰਿਸ਼ਤਿਆਂ ਬਾਰੇ, ਸਾਡੀ ਕਾਮ ਪ੍ਰਵਿਰਤੀ ਬਾਰੇ, ਉਹ ਗੱਲਾਂ ਅਸੀਂ ਓਪਨ ਸਟੇਜ 'ਤੇ ਕਦੇ ਨਹੀਂ ਬੋਲਾਂਗੇ। ਅਸੀਂ ਉੱਥੇ ਸੋਚ ਸਮਝ ਕੇ ਗੱਲ ਕਰਦੇ ਹਾਂ। ਇਸੇ ਤਰ੍ਹਾਂ ਔਰਤਾਂ ਜਦੋਂ ਆਪੋ ਵਿੱਚ ਦੀ ਗੱਲਾਂ ਬਾਤਾਂ ਕਰਦੀਆਂ, ਉਹਨਾਂ ਦੀਆਂ ਗੱਲਾਂ ਬਾਤਾਂ ਹੋਰ ਹੁੰਦੀਆਂ ਨੇ। ਕੁੜੀਆਂ ਚਿੜੀਆਂ ਜਦੋਂ ਇਕੱਠੀਆਂ ਮਿਲਦੀਆਂ, ਉਹਨਾਂ ਦੀਆਂ ਗੱਲਾਂ ਬਾਤਾਂ ਹੋਰ ਹੁੰਦੀਆਂ। ਇੱਥੋਂ ਤੱਕ ਕਿ ਜਦੋਂ ਇਕੱਲੀਆਂ ਔਰਤਾਂ ਗਿੱਧਾ ਪਾਉਂਦੀਆਂ, ਉਹਦੇ 'ਚ ਬੜੀਆਂ ਬੋਲੀਆਂ, ਜਿਨ੍ਹਾਂ ਨੂੰ ਆਪਾਂ ਠੇਠ ਪੰਜਾਬੀ ਸ਼ਬਦ ਕਵਾਂਗੇ, ਲੁੱਚੀਆਂ ਬੋਲੀਆਂ ਪਾਉਂਦੀਆਂ ਨੇ। ਪਰ ਇਹ ਗੱਲਾਂ ਓਪਨ ਨਹੀਂ ਹੁੰਦੀਆਂ। ਇੱਥੇ ਦੁਖਾਂਤ ਇਹ ਵਾਪਰਿਆ ਵੀ ਜਦੋਂ ਇਸ ਤਰ੍ਹਾਂ ਦੇ ਗੀਤ ਜਿਨ੍ਹਾਂ ਵਿੱਚ ਮਨੁੱਖੀ ਜਨਨ ਅੰਗਾਂ ਦਾ ਕੋਈ ਟੇਢਾ ਮੇਢਾ ਜ਼ਿਕਰ ਹੈ ਜਾਂ ਕੋਈ ਖੁੱਲ੍ਹ ਖੇਡ ਦੀਆਂ ਗੱਲਾਂ ਆਈਆਂ ਨੇ, ਅਤੇ ਉਹ TV 'ਤੇ ਆਉਣ ਲੱਗ ਪਏ, ਰਿਕਾਰਡ ਹੋ ਕੇ ਉਹ ਲਾਊਡ ਸਪੀਕਰਾਂ ਰਾਹੀਂ ਬਨੇਰਿਆਂ 'ਤੇ ਵੱਜਣ ਲੱਗ ਪਏ, ਜਿੱਥੇ ਸਾਰੇ ਸੁਣ ਰਹੇ ਨੇ। ਉੱਥੇ ਲੋਕਾਂ ਨੂੰ ਉਹਦਾ ਬੁਰਾ ਲੱਗਿਆ, ਸ਼ਰਮ ਹੋਈ ਵੀ ਯਾਰ ਇਹ ਕੀ ਹੋ ਰਿਹਾ। ਅਤੇ ਜੇ ਕੋਈ ਉਹ ਇਕੱਲਾ ਸੁਣੀ ਜਾਂਦਾ, ਕੋਈ ਮੋਬਾਇਲ 'ਤੇ ਆਪਣੇ 'ਤੇ ਕੋਈ ਦੇਖੀ ਜਾਂਦਾ, ਕੋਈ ਦੇਖੇ ਚਾਹੇ ਨਾ ਦੇਖੇ, ਉਹ ਅੱਡ ਅੱਡ ਹਾਵ ਭਾਵ ਹੁੰਦੇ ਨੇ। ਪਰ ਇਹਦੇ ਪਿੱਛੇ ਵੀ ਨਾ ਇੱਕ ਮਾਰਕੀਟ ਖੜ੍ਹੀ ਸੀ ਉਸ ਸਮੇਂ ਦੀ। ਹਰੇਕ ਬੰਦਾ ਜਿਹੜਾ ਗਾਇਕੀ ਵੱਲ ਜਾਂਦਾ ਸੀ, ਉਹਨੂੰ ਸੀ ਵੀ ਮੈਂ ਚਾਰ ਪੈਸੇ ਕਮਾਵਾਂ, ਮੈਨੂੰ ਅਖਾੜੇ ਮਿਲਣ। ਅਤੇ ਜਿਹੜੀਆਂ ਰਿਕਾਰਡਿੰਗ ਕੰਪਨੀਆਂ ਸੀਗੀਆਂ, ਉਹ ਵੀ ਚਾਹੁੰਦੀਆਂ ਸੀ ਵੀ ਸਾਡਾ ਰਿਕਾਰਡ ਸਭ ਤੋਂ ਵੱਧ ਵਿਕੇ। ਫਿਰ ਕੈਸਟ ਦਾ ਦੌਰ ਆਇਆ ਤਾਂ ਵੀ ਕੈਸਟ ਸਭ ਤੋਂ ਵੱਧ ਵਿਕੇ। ਅਤੇ ਜਿਹੜਾ ਬੰਦਾ ਮਾਰਕੀਟ 'ਚ ਵਿਕਦਾ ਸੀ, ਉਹਨੂੰ ਚੰਗੇ ਪੈਸੇ ਵੀ ਦਿੰਦੀਆਂ ਸੀ ਕੰਪਨੀਆਂ ਅਤੇ ਉਹਨੂੰ ਚੰਗੇ ਅਖਾੜੇ ਵੀ ਮਿਲਦੇ ਸੀ। ਅਤੇ ਉਹ ਜਿਹੜੇ ਬੰਦੇ ਇਸ ਕੰਮ 'ਤੇ ਫਿਰ ਹੁੰਦੇ ਸੀਗੇ, ਉਹ ਕੰਪਨੀਆਂ ਨਾਲ ਸਮਝੌਤਾ ਵੀ ਕਰ ਲੈਂਦੇ ਸੀ ਅਤੇ ਆਪਣੇ ਖਿਆਲਾਂ ਨਾਲ ਵੀ ਸਮਝੌਤਾ ਕਰ ਲੈਂਦੇ ਸੀ, ਆਦਰਸ਼ਾਂ ਨਾਲ ਵੀ ਸਮਝੌਤਾ ਕਰ ਲੈਂਦੇ ਸੀ।
ਤੁਹਾਡੀ ਗੱਲ ਤੋਂ ਕੰਮਿਆਣਾ ਸਾਹਿਬ ਇਸ ਤਰ੍ਹਾਂ ਲੱਗ ਰਿਹਾ ਵੀ ਜਿਵੇਂ ਗਾਇਕਾਂ ਤੇ ਵੀ ਉਦੋਂ ਜਾਣੀ ਕਿ ਬਿਜ਼ਨਸ ਪੁਆਇੰਟ ਆਫ View ਨੂੰ ਲੈ ਕੇ ਕਾਫੀ ਪ੍ਰੈਸ਼ਰ ਹੁੰਦਾ ਸੀ, ਸ਼ਾਇਦ ਉਹਨਾਂ ਦੀ ਮਜਬੂਰੀ ਹੁੰਦੀ ਸੀ ਪਬਲਿਕ ਦੇ ਵਿੱਚ ਆਉਣਾ ਇਸ ਤਰ੍ਹਾਂ ਦੇ ਗੀਤ ਲੈ ਕੇ।
ਉਹ ਅਸਲ ਵਿੱਚ ਤਾਂ ਇਹ ਵੀ ਜਿਹੜਾ ਤਾਂ ਸੁੱਚਾ ਕਲਾਕਾਰ ਆ, ਉਹਦੀ ਕਲਾ ਤਾਂ ਕਦੇ ਵਿਕਾਊ ਨਹੀਂ ਹੁੰਦੀ। ਉਹ ਬੇਸ਼ੱਕ ਭੁੱਖਾ ਮਰ ਜੇ, ਉਹ ਆਪਣੇ ਆਦਰਸ਼ਾਂ 'ਤੇ ਕਾਇਮ ਰਹੇਗਾ। ਇਹ ਜਿਹੜੇ ਲੁਧਿਆਣੇ ਵਾਲੀ ਗਾਇਕੀ ਸੀ ਉਸ ਦੌਰ ਦੀ, ਇਹਨਾਂ 'ਚੋਂ ਬਹੁਤੇ ਗਾਇਕ ਬਸ ਪੰਜਵੀਂ ਕੁ ਪਾਸ ਜਾਂ 6-7 ਜਮਾਤਾਂ ਪੜ੍ਹੇ ਹੁੰਦੇ ਸੀ ਕਿ ਬਹੁਤੀਆਂ ਉਹਨਾਂ ਨੇ ਨਾ ਕਿਤਾਬਾਂ ਪੜ੍ਹੀਆਂ ਸੀ, ਨਾ ਸਾਹਿਤ ਨਾਲ ਵਾਹ ਸੀ। ਉਹਨਾਂ ਨੂੰ ਆਵਾਜ਼ ਠੀਕ ਸੀ, ਕਿਸੇ ਨੇ ਕਿਹਾ ਵੀ ਤੂੰ ਗਾ ਸਕਦਾ, ਉਹਨਾਂ ਨੇ ਦੇਖਿਆ ਵੀ ਇਸ ਪਾਸਿਓਂ ਪੈਸੇ ਬਣਦੇ ਨੇ। ਫਿਰ ਉਹ ਇਕੱਲੇ ਨਹੀਂ ਹੁੰਦੇ, 10-15 ਹੋਰ ਬੰਦੇ ਵੀ ਨਾਲ ਜੁੜੇ ਹੁੰਦੇ ਆ। ਕੋਈ ਅਖਾੜਾ ਬੁੱਕ ਕਰਦਾ, ਕੋਈ ਢੋਲਕ ਵਜਾਉਂਦਾ, ਕੋਈ ਹਾਰਮੋਨੀਅਮ ਵਜਾਉਂਦਾ ਅਤੇ ਕੋਈ ਸਟੇਜ ਦੀ ਕੰਪੀਅਰਿੰਗ ਕਰਦਾ। ਜਿੱਥੇ ਚਮਕੀਲਾ ਮਰਿਆ, ਉਹ ਇਕੱਲਾ ਨਹੀਂ ਸੀ ਮਰਿਆ, 10-12 ਹੋਰ ਪਰਿਵਾਰਾਂ ਦਾ ਵੀ ਰੋਟੀ ਟੋਕਾ ਜਿਹੜਾ ਉਹ ਵੀ ਮਰ ਗਿਆ ਸੀ ਨਾਲ।
ਹੂੰ
ਇਹ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ ਅਤੇ ਇਹ ਇੰਨੀ ਸਿਆਣਪ ਤਾਂ ਹੈ ਨਹੀਂ ਗੀ ਵੀ ਲੋਕ ਇਹ ਸੋਚ ਕੇ ਚੱਲਣ ਵੀ ਭਾਈ ਇਹ ਗੀਤ ਸਾਡੇ ਸਮਾਜ ਲਈ ਚੰਗੇ ਨਹੀਂ।
ਹੂੰ
ਜਿਵੇਂ ਸੰਤ ਰਾਮ ਉਦਾਸੀ ਆ, ਉਹ ਸਾਡਾ ਬਹੁਤ ਵਧੀਆ ਸ਼ਾਇਰ ਸੀ, ਉਹਨੇ ਅਜਿਹੇ ਗੀਤ ਗਾਏ ਜਿਨ੍ਹਾਂ ਗੀਤਾਂ ਕਾਰਨ ਉਹਨੂੰ ਜੇਲ੍ਹ ਵੀ ਜਾਣਾ ਪਿਆ ਅਤੇ ਉਹ ਵਧੀਆ ਗਾਉਂਦਾ ਵੀ ਸੀ, ਪਰ ਉਹਨੇ ਆਪਣੇ ਆਦਰਸ਼ਾਂ ਤੋਂ ਪਾਸਾ ਨਹੀਂ ਵੱਟਿਆ, ਉਹ ਆਪਣੇ ਆਦਰਸ਼ਾਂ 'ਤੇ ਗਾਉਂਦਾ ਰਿਹਾ।
ਪਿਆ।
ਇੱਕ ਤਾਂ ਇਸ ਤਰ੍ਹਾਂ ਦੀ ਗਾਇਕੀ ਅਤੇ ਗੀਤਕਾਰੀ ਹੁੰਦੀ ਆ। ਇੱਕ ਹੁੰਦੀ ਪਾਪੂਲਰ ਅਤੇ ਪ੍ਰਚਲਿਤ, ਉਹ ਮੰਡੀ ਦਾ ਮਾਲ ਆ।
ਹੂੰ
ਤੁਸੀਂ ਮੰਡੀ ਦੇ ਵਿੱਚ ਜਦੋਂ ਕੋਈ ਫੈਕਟਰੀ ਵੀ ਲਾਉਂਦਾ, ਉਹ ਦੇਖਦਾ ਵੀ ਕੀ ਵਿਕਦਾ ਅਤੇ ਕਿਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਲੋਕ ਪਸੰਦ ਕਰਨਗੇ, ਮੈਂ ਕਾਹਦੀ ਫੈਕਟਰੀ ਲਾਵਾਂ। ਇਸੇ ਤਰ੍ਹਾਂ ਜਿਹੜੇ ਗੀਤ ਸੀ ਉਦੋਂ ਨਹੀਂ, ਚਮਕੀਲੇ ਤੋਂ ਵੀ 10-12 ਸਾਲ ਪਹਿਲਾਂ ਨਾ ਬੜੇ ਤਰ੍ਹਾਂ ਦੇ ਇਹੋ ਜਿਹੇ ਗੀਤ ਜਿਹੜੇ ਨੇ, ਥੰਮਲੇ ਦੇ ਕੋਲ ਕੋਲ ਦੀ ਸਿੱਧੀ ਜੱਟ ਦੇ ਚੁਬਾਰੇ ਵਿੱਚ ਆ ਜਾ, ਜਾਂ ਘੋਟਣਾ ਛੜੇ ਜੇਠ ਦਾ ਨਾਲ ਖੜਕਦੇ ਟੱਲ, ਹੋਰ ਗਾਇਕਾਂ ਨੇ ਇਹੋ ਜਿਹੇ ਗਾਏ ਹੋਏ ਨੇ, ਉਹ ਚਮਕੀਲੇ ਤੋਂ ਵੀ ਅੱਗੇ ਨੇ।
ਜੀ।
ਅਤੇ ਉਦੋਂ ਬਾਅਦ ਵੀ ਚਮਕੀਲੇ ਤੋਂ ਕੋਈ ਚਮਕੀਲਾ, ਕੋਈ ਭੜਕੀਲਾ, ਪਤਾ ਨਹੀਂ ਕਿਹੜੇ ਕਿਹੜੇ ਨਾਵਾਂ ਨਾਲ ਗਾਇਕ ਜੋੜੀਆਂ ਸਾਹਮਣੇ ਆਈਆਂ। ਉਹਨਾਂ ਨੇ ਚਮਕੀਲੇ ਤੋਂ ਕਿਤੇ ਅੱਗੇ ਜਾ ਕੇ ਦੂਹਰੇ ਅਰਥਾਂ ਵਾਲੇ ਦੁਗਾਣੇ ਗਾਏ, ਪਰ ਉਹ ਉਸ ਤਰ੍ਹਾਂ ਨਹੀਂ ਚੱਲ ਸਕੇ। ਚਮਕੀਲੇ ਦੇ ਚੱਲਣ ਪਿੱਛੇ ਉਹਦੀ ਗਾਇਕੀ ਵੀ ਸੀ।
ਹੂੰ
ਉਹ ਅਮਰਜੋਤ ਅਤੇ ਅਮਰ ਸਿੰਘ ਚਮਕੀਲਾ ਦੀ ਜਿਹੜੀ ਪਰਫਾਰਮੈਂਸ ਸੀ ਨਾ ਦੋਵਾਂ ਦੀ, ਉਹ ਲੋਕਾਂ ਨੂੰ ਚੰਗੀ ਲੱਗਦੀ ਸੀ।
ਜੀ।
ਅਸੀਂ ਇਕੱਲੇ ਆਮ ਤੌਰ 'ਤੇ ਇਕੱਲਾ ਚਮਕੀਲਾ ਹੀ ਕਹਿ ਦਿੰਦੇ ਹਾਂ, ਪਰ ਅਮਰਜੋਤ ਦਾ ਵੀ ਉਹਦੇ ਵਿੱਚ ਬਰਾਬਰ ਯੋਗਦਾਨ ਸੀਗਾ ਅਤੇ ਉਹਨੂੰ ਵੀ ਗੌਲਣਾ ਚਾਹੀਦਾ। ਸੰਗੀਤਕਾਰ ਚਰਨਜੀਤ ਅਹੂਜਾ ਨੇ ਵੀ ਇਹਦੇ ਵਿੱਚ ਬਹੁਤ ਵਧੀਆ ਰੋਲ ਅਦਾ ਕੀਤਾ ਸੀਗਾ। ਇਹਦੇ ਜਿਹੜੇ ਚਮਕੀਲੇ ਦੇ ਗੀਤ ਸੀਗੇ, ਉਸ ਦੇ ਗਾਣੇ ਸੀ, ਉਹਨਾਂ ਦਾ ਮਿਊਜ਼ਿਕ ਉਹ ਵਧੀਆ ਤਿਆਰ ਕਰਦਾ ਰਿਹਾ, ਕੰਪੋਜੀਸ਼ਨਾਂ ਸੈੱਟ ਕਰਦਾ ਰਿਹਾ। ਅਤੇ ਇਸ ਕਰਕੇ ਇਹ ਇੱਕ ਪੰਜਾਬੀ ਸੱਭਿਆਚਾਰ ਆ, ਅਸੀਂ ਇਹਦੇ 'ਚ ਮੰਨ ਕੇ ਚੱਲਦੇ ਹਾਂ ਵੀ ਜਿਹੜੀ ਛੋਟੀ ਸਾਲੀ ਆ ਉਹ ਤੁਹਾਡੀਆਂ ਧੀਆਂ ਵਾਂਗ ਹੁੰਦੀ ਆ, ਭਾਬੀ ਵੱਡੀ ਮਾਵਾਂ ਵਾਂਗ ਹੁੰਦੀ ਆ, ਸਾਲੇ ਹਾਰ ਭੈਣ ਵਾਂਗ ਹੁੰਦੀ ਆ, ਅਤੇ ਬਹੁਤ ਹੱਦ ਤੱਕ ਇਹਦੀ ਅਸੀਂ ਪਾਲਣਾ ਵੀ ਕਰਦੇ ਹਾਂ।
ਪਰ ਇਹ ਸਾਰੇ ਦਾ ਸਾਰਾ ਜਿਹੜਾ ਕ੍ਰਾਈਟੀਰੀਆ ਇਨ ਬਿਨ ਲਾਗੂ ਵੀ ਨਹੀਂ ਹੁੰਦਾ। ਅਸੀਂ ਜੋ ਕੁਝ ਕਹਿਣੇ ਆ, ਜ਼ਰੂਰੀ ਨਹੀਂ ਹੋਵੇ ਵੀ ਅਸੀਂ ਅੰਦਰੋਂ ਵੀ ਉਹੋ ਜਿਹੇ ਹੋਈਏ। ਅਸੀਂ ਉੱਤੇ ਇੱਕ ਨਕਾਬ ਚੜ੍ਹਾਈ ਫਿਰਦੇ ਹਾਂ, ਅੰਦਰੋਂ ਅਸੀਂ ਕੁਝ ਹੋਰ ਹੁੰਦੇ ਹਾਂ ਅਤੇ ਬਾਹਰੋਂ ਕੁਝ ਹੋਰ ਦੀਂਹਦੇ ਹੁੰਦੇ ਹਾਂ। ਇਹ ਚਮਕੀਲੇ ਨੇ ਨਾ ਸਾਡੇ ਅੰਦਰ ਦੇ ਲੁੱਚਪੁਣੇ ਨੂੰ ਪੇਸ਼ ਕੀਤਾ, ਜਿਹੜਾ ਸਾਡੇ ਅੰਦਰਲਾ ਲੁੱਚਪੁਣਾ ਸੀ, ਢਕਿਆ ਪਿਆ ਸੀਗਾ। ਅਤੇ ਇਹ ਰਿਸ਼ਤਿਆਂ ਦੇ ਵਿੱਚ ਵੀ ਜੀਜਾ ਸਾਲੀ ਦੀ ਜਾਂ ਹੋਰ ਗੱਲਾਂ, ਮੈਂ ਨਹੀਂ ਕਹਿੰਦਾ ਇਹੋ ਜਿਹੀਆਂ ਗੱਲਾਂ ਹੁੰਦੀਆਂ ਵੀ ਆ, ਪਰ ਜਿਹੜਾ ਸੁੱਚਾ ਕਲਾਕਾਰ ਹੁੰਦਾ ਨਾ, ਚੰਗਾ ਕਲਾਕਾਰ ਹੁੰਦਾ, ਉਹ ਅਜਿਹੀਆਂ ਗੱਲਾਂ ਨੂੰ ਹਵਾ ਨਹੀਂ ਦਿੰਦਾ, ਇਹਨਾਂ ਨੂੰ ਦਬਾਉਂਦਾ ਅਤੇ ਚੰਗੇ ਪੱਖਾਂ ਨੂੰ ਅੱਗੇ ਲਿਆਉਂਦਾ ਵੀ ਤਾਂ ਕਿ ਤੁਹਾਡਾ ਸਿਹਤਮੰਦ ਸਮਾਜ ਬਣੇ। ਹੁਣ ਜਿਹੜਾ ਹੰਸ ਆ, ਉਹਦੇ ਬਾਰੇ ਕਿਹਾ ਜਾਂਦਾ ਵੀ ਉਹਦੇ ਸਾਹਮਣੇ ਜੋ ਮਰਜ਼ੀ ਖਾਣ ਨੂੰ ਪਾ ਦਿੱਤਾ ਜਾਏ, ਪਰ ਉਹ ਮੋਤੀਆਂ ਦੀ ਚੋਗ ਹੀ ਚੁਗਦਾ। ਇਸ ਕਰਕੇ ਤੁਹਾਡੇ ਆਲੇ ਦੁਆਲੇ ਜੋ ਕੁਛ ਮਰਜ਼ੀ ਹੈ, ਤੁਸੀਂ ਉਹੋ ਹੀ ਲਿਖਣਾ ਹੈ ਜੋ ਤੁਹਾਡੇ ਮਨ ਵਿੱਚ। ਹੁਣ ਜਿਵੇਂ ਮੈਂ ਆ, ਮੇਰੇ ਇੱਕ ਫਿਲੋਸਫੀ ਆ, ਆਦਰਸ਼ ਆ, ਮੈਂ ਗੀਤ ਹਮੇਸ਼ਾ ਉਸ ਤਰ੍ਹਾਂ ਹੀ ਲਿਖੇ। ਹਾਲਾਂਕਿ 50 ਤੋਂ ਵੱਧ ਗਾਇਕਾਂ ਨੇ ਮੇਰੇ ਗੀਤ ਗਾਏ, ਫਿਲਮਾਂ ਦੇ ਵਿੱਚ ਵੀ ਰਿਕਾਰਡ ਹੋਏ, ਪਰ ਮੈਂ ਆਪਣਾ ਜਿਹੜਾ ਮੂਲ ਫਲਸਫਾ ਸੀ ਸਮਾਜ ਬਾਰੇ, ਉਹਦੇ ਤੋਂ ਕਿਤੇ ਉੱਧਰ ਉੱਧਰ ਨਹੀਂ ਹੋਇਆ। ਤੂੰ ਗੜਵਾ ਮੈਂ ਤੇਰੀ ਡੋਰ ਵੇ ਮਾਹੀਆ 'ਚ ਵੀ ਆਉਂਦਾ ਵੀ ਤੇਰੇ ਤਾਂ ਘਰ ਦੀਆਂ ਗਰਜਾਂ ਨਾ ਮੁੱਕੀਆਂ, ਮੈਂ ਕਢਵਾਉਣੇ ਸੀ ਬੋਰ ਵੇ ਮਾਹੀਆ। ਇੱਕ ਹੋਰ ਗੀਤ 'ਚ ਵੀ ਆਉਂਦਾ, ਅਸੀਂ ਹਰਿਆਂ ਖੇਤਾਂ ਦੇ ਵਿੱਚ ਸੁੱਕ ਗਏ ਕੰਡਿਆਂ ਦੀ ਵਾੜ ਬਣ ਕੇ, ਸਾਡੇ ਕੋਲੇ ਤਾਂ ਸਾਉਣ ਵੀ ਆਇਆ ਅੱਗ ਲੱਗਾ ਹੜ੍ਹ ਬਣ ਕੇ।
ਹੜ੍ਹ ਬਣ।
ਯਾਨੀ ਜੋ ਸਮਾਜ ਦੀਆਂ ਜਿਹੜੀਆਂ ਗੱਲਾਂ ਨੇ ਨਾ, ਉਹ ਯਾਨੀ ਮੇਰੇ ਜਿਵੇਂ ਗੀਤ ਸੀ ਨਾ, ਮੇਰੇ ਗੀਤ ਅੱਲ੍ਹੜ ਪਿਆਰ ਦੇ ਗੀਤ ਨੇ, ਅਤੇ ਜਿਹੜੀ ਲੁਧਿਆਣਾ ਮਾਰਕਾ ਸਾਡੀ ਇਹ ਗਾਇਕੀ ਸੀ ਨਾ, ਇਹ ਵਿਭਚਾਰ ਦੇ ਗੀਤ ਗਾਉਣ ਲੱਗ ਪਈ, ਨਜਾਇਜ਼ ਰਿਸ਼ਤਿਆਂ ਦੇ ਗੀਤ ਗਾਉਣ ਲੱਗ ਪਈ। ਮੈਂ ਨਹੀਂ ਕਹਿੰਦਾ ਵੀ ਇਸ ਤਰ੍ਹਾਂ ਦੀਆਂ ਗੱਲਾਂ ਸਾਡੇ ਸਮਾਜ 'ਚ ਨਹੀਂ ਹੁੰਦੀਆਂ।
ਨਹੀਂ, ਨਜਾਇਜ਼ ਗੀਤਾਂ ਦੇ ਨਾਲ ਪੰਜਾਬੀ ਗਾਇਕੀ ਦੇ ਮਤਲਬ ਅਕਸ ਤੇ ਕੋਈ ਫਰਕ ਪਿਆ ਸਰ?
ਨਹੀਂ, ਅਕਸ 'ਤੇ ਤਾਂ ਫਰਕ ਪੈਂਦਾ। ਹੁਣ ਜਿਹੜਾ ਬਾਹਰ ਸੁਣੂਗਾ, ਜਿਵੇਂ ਹੁਣ ਚਮਕੀਲਾ ਫਿਲਮ ਆ, ਜੋ ਕੁਝ ਉਹਦੇ 'ਚ ਦਿਖਾਇਆ ਗਿਆ ਹੈ ਵੀ ਇੱਕ ਪਾਸੇ ਤਾਂ ਇਹ ਲੋਕ ਮਾੜੀ ਗਾਇਕੀ ਦਾ, ਭੱਦੀ ਸ਼ਬਦਾਵਲੀ ਵਾਲੀ ਗਾਇਕੀ ਦਾ ਵਿਰੋਧ ਕਰਦੇ ਨੇ, ਦੂਜੇ ਪਾਸੇ ਗਾਇਕਾਂ ਨੂੰ ਕਹਿੰਦੇ ਵੀ ਇਸ ਤਰ੍ਹਾਂ ਦੇ ਗੀਤ ਸੁਣਾਓ, ਵੀ ਇਹ ਬੰਦੇ ਆਪ ਹੀ ਨਾ ਦੋਗਲੇ ਕਿਰਦਾਰ ਦੇ ਸ਼ਿਕਾਰ ਨੇ। ਫਿਰ ਉਸ ਤੋਂ ਬਾਅਦ ਵੀ ਮੈਂ ਇੱਕ ਗੱਲ ਕਵਾਂਗਾ ਵੀ ਜੋ ਚਮਕੀਲੇ ਨੂੰ ਮਾਰਿਆ ਗਿਆ, ਇਹ ਬਹੁਤ ਗਲਤ ਗੱਲ ਸੀਗੀ। ਇਹ ਕਿਸੇ ਵੀ ਬੰਦੇ ਨੂੰ ਮਾਰਨਾ ਜਿਹੜਾ ਨਾ ਇੱਕ ਤਰ੍ਹਾਂ ਦਾ ਪਾਪ ਆ। ਉਹ ਹੁਣ ਜੇ ਉਹ ਗਲਤ ਗਾਉਂਦਾ ਸੀ ਤਾਂ ਉਹਨੂੰ ਨਾ ਸੁਣੋ ਭਾਈ, ਜਿੰਨਾ ਦੋਸ਼ੀ ਸੁਣਾਉਣ ਵਾਲਾ ਓਨੇ ਸੁਣਨ ਵਾਲੇ। ਤੁਸੀਂ ਉਹਦੇ ਅਖਾੜੇ ਨਾਲ ਬੁੱਕ ਕਰਦੇ ਅਤੇ ਉਹਨੇ ਆਪਣੇ ਆਪ ਜਿਹੜੇ ਤੁਸੀਂ ਗੀਤ ਚਾਹੁੰਦੇ ਸੀਗੇ, ਉਹਨੇ ਉਸ ਤਰ੍ਹਾਂ ਦੇ ਗੀਤ ਗਾਉਣ ਲੱਗ ਪੈਣੇ ਸੀ। ਜਾਂ ਇਸ ਤੋਂ ਅੱਗੇ ਹੋਰ ਗੱਲ ਆ ਕਿ ਤੁਸੀਂ ਉਹਨਾਂ ਦੇ ਮੁਕਾਬਲੇ ਚੰਗੇ ਗੀਤ, ਚੰਗੀ ਗਾਇਕੀ ਲੈ ਕੇ ਅੱਗੇ ਆਓ, ਜਿਹਨੂੰ ਲੋਕ ਮਾਨਤਾ ਦੇਣ, ਅਤੇ ਉਹ ਬੰਦੇ ਪਿੱਛੇ ਰਹਿ ਜਾਣਗੇ। ਫਿਰ ਉਹ ਆਪ ਸੋਚਣਗੇ, ਯਾਰ ਅਸੀਂ ਵੀ ਇਹਨਾਂ ਵਰਗਾ ਗਾਈਏ, ਚੰਗਾ ਗਾਈਏ।
ਇਹ ਇੱਕ ਮਾਰਕੀਟ ਆ ਨਾ ਜਿਹੜੀ, ਇਹ ਡਿਮਾਂਡ ਤੇ ਪ੍ਰੋਡਕਸ਼ਨ ਜਿਵੇਂ ਕਹਿੰਦੇ ਨੇ ਇਹ ਇਕਨੋਮਿਕਸ ਦੇ ਵਿੱਚ, ਹਾਂ, ਉਹ ਜਿਹੜੀ ਚੀਜ਼ ਦੀ ਡਿਮਾਂਡ ਹੁੰਦੀ ਆ ਉਹ ਚੀਜ਼ ਦੀ ਅੱਗੇ ਉਤਪਤੀ ਵੀ ਵੱਧਦੀ ਜਾਂਦੀ ਆ।
ਕਮਰਸ਼ੀਅਲ।
ਇਸ ਤਰ੍ਹਾਂ ਵੱਧ ਤੋਂ ਵੱਧ ਗੰਦੇ ਗੀਤਾਂ ਦਾ ਚੱਲਿਆ ਸਿਲਸਿਲਾ। ਅਤੇ ਮੇਰੇ ਆਪਣੇ ਵਿਚਾਰਾਂ ਮੁਤਾਬਕ ਇਹ ਗਲਤ ਆ, ਨਹੀਂ ਹੋਣਾ ਚਾਹੀਦਾ। ਸੱਚੇ ਸੁੱਚੇ ਗੀਤ ਅੱਗੇ ਆਉਣੇ ਚਾਹੀਦੇ ਨੇ। ਪਰ ਇੱਥੇ ਮੈਂ ਬਰਕਤ ਸਿੱਧੂ ਵਰਗੇ ਵਧੀਆ ਗਾਇਕੀ ਗਾਉਣ ਵਾਲੇ ਬੰਦੇ ਭੁੱਖੇ ਮਰਦੇ ਵੀ ਵੇਖੇ ਆ, ਕਦੇ ਕਿਸੇ ਨੇ ਉਹਦਾ ਅਖਾੜਾ ਨਹੀਂ ਲਵਾਇਆ ਹੈਗਾ, ਠੀਕ ਹੈ ਨਾ। ਗੁਰਮੀਤ ਬਾਵਾ ਦੇ ਵੀ ਕੋਈ ਬਹੁਤੇ ਪ੍ਰੋਗਰਾਮ ਨਹੀਂ ਲੱਗਦੇ ਵੇਖੇ ਗਏ ਮੈਂ, ਹਾਲਾਂਕਿ ਬਹੁਤ ਕਮਾਲ ਦੀ ਗਾਇਕਾ ਸੀਗੀ।
ਹੂੰ
ਅਤੇ ਯਮਲਾ ਜੱਟ ਤੱਕ ਸਾਡੀ ਨਾ ਗਾਇਕੀ ਸਮਾਜਿਕ ਸਰੋਕਾਰਾਂ ਵਾਲੀ ਰਹੀ ਆ, ਉਦੋਂ ਤੱਕ ਲੋਕ ਸੁਣਦੇ ਵੀ ਯਮਲੇ ਨੂੰ ਵਧੀਆ ਰਹੇ। ਫਿਰ ਹਰਾ ਇਨਕਲਾਬ ਜਦੋਂ ਆਇਆ ਨਾ, ਹਰੇ ਇਨਕਲਾਬ ਨਾਲ ਅਚਾਨਕ ਸਾਡੇ 'ਚ ਖੁਸ਼ਹਾਲੀ ਆਈ, ਰੇਤਲੀਆਂ ਜ਼ਮੀਨਾਂ 'ਤੇ ਵੀ ਝੋਨਾ ਹੋਣ ਲੱਗ ਪਿਆ, ਪੈਸੇ ਆਉਣ ਲੱਗ ਪਏ। ਜ਼ਿਆਦਾਤਰ ਅਖਾੜੇ ਜਿਹੜੇ ਨਾ ਪੇਂਡੂ ਲੋਕ ਕਿਸਾਨੀ ਵਾਲੀ ਇਹਨਾਂ ਦੇ ਲਵਾਉਂਦੇ ਰਹੇ। ਉਹ ਫਿਰ ਉਹਨਾਂ ਨੂੰ ਜ਼ਿੰਦਗੀ ਮਾਣਨ ਦੇ ਚੱਕਰਾਂ ਦੇ ਵਿੱਚ ਥੋੜ੍ਹਾ ਥੋੜ੍ਹਾ ਅਯਾਸ਼ੀ ਨੁਮਾ ਖਿਆਲ ਵੀ ਆਉਣ ਲੱਗ ਪਏ। ਇਹਦੇ ਵਿੱਚ ਸਾਡੀ ਪੁਰਾਣੀ ਪਰੰਪਰਾ ਵੀ ਖੜ੍ਹੀ ਆ, ਜਿਵੇਂ ਸਾਡੇ ਤਵਾਇਫਾਂ ਦੇ ਮੁਜਰੇ ਹੁੰਦੇ ਸੀਗੇ, ਇਹ ਸਾਡੀ ਗਾਇਕੀ ਵਿੱਚ ਨਾ ਦੁਗਾਣਾ ਵਿੱਚ ਉਹ ਵੀ ਸ਼ਾਮਲ ਹੋ ਗਿਆ।
ਹੂੰ
ਇਹ ਸਾਰਾ ਕੁਛ ਹੈ, ਅਸੀਂ ਉਹਨੂੰ ਮਾਣਿਆ ਅਤੇ ਤਾਂ ਉਹ ਲੋਕ ਇੱਧਰ ਅੱਗੇ ਆਏ। ਪਰ ਮੈਂ ਚਾਹੁੰਦਾ ਵੀ ਜੇ ਸਾਡੇ ਲੋਕ ਸਿਆਣੇ ਹੋਣ, ਚੰਗੀ ਗੀਤਕਾਰੀ ਗਾਇਕੀ ਆਵੇ, ਚੰਗਾ ਸੁਣੋ। ਪਰ ਅੱਜ ਵੀ ਚੱਕਰ ਇਹ ਆ ਵੀ ਵਧੀਆ ਕਿਤਾਬ ਵੀ ਆ ਜਿਹੜੀ ਉਹ ਰੁਲ ਜਾਂਦੀ ਆ, ਅਤੇ ਜਿਹੜੀ ਇਸ ਤਰ੍ਹਾਂ ਦੀ ਕਿਤਾਬ ਹੁੰਦੀ ਆ ਜਿਹਦੇ ਵਿੱਚ ਸੈਕਸ ਦੀਆਂ ਗੱਲਾਂ ਹੁੰਦੀਆਂ, ਖੁੱਲ੍ਹੇ ਕਾਮਿਕ ਜਿਹੜੇ ਵਿਵਹਾਰ ਵਿਖਾਏ ਹੁੰਦੇ ਆ, ਉਹਨੂੰ ਲੋਕ ਮਾਣਦੇ ਨੇ, ਉਹ ਵਾਧੂ ਵਿਕ ਜਾਂਦੀਆਂ, ਉਹਨਾਂ ਨੂੰ ਰਾਇਲਟੀ ਵੀ ਮਿਲ ਜਾਂਦੀ ਆ।
ਜੀ।
ਫਿਰ ਜਦ ਅਮਰ ਸਿੰਘ ਚਮਕੀਲਾ ਜਾਂ ਹੋਰ ਜਿਹੜੇ ਉਸ ਤਰ੍ਹਾਂ ਦੇ ਗਾਇਕ ਸੀ, ਉੱਥੋਂ ਤੁਰਦੀ ਗੱਲ ਉਦੋਂ ਤੋਂ ਸਿਰਫ ਰਿਕਾਰਡ ਤੱਕ ਸੀ। ਪਰ ਅੱਜ ਇੱਕ ਸਮਾਂ ਆਇਆ ਕਿ ਇਹ ਵੀਡੀਓ ਫਿਲਮਾਂ ਬਣਨ ਲੱਗ ਪਈਆਂ ਉਹਨਾਂ ਦੀਆਂ, ਅਤੇ ਫਿਲਮਾਂ ਦੇ ਵਿੱਚ ਇਸ ਤਰ੍ਹਾਂ ਦਾ ਨਗੇਜ ਵਿਖਾਇਆ ਜਾਣ ਲੱਗ ਪਿਆ ਜਿਸ ਤਰ੍ਹਾਂ ਦਾ ਗੀਤ ਵਿੱਚ ਵੀ ਨਹੀਂ ਹੁੰਦਾ, ਉਹ ਗੀਤ ਤੋਂ ਵੀ ਅੱਗੇ ਲੰਘ ਜਾਂਦੇ ਨੇ। ਫਿਰ ਉਹ ਸਾਡੇ ਘਰਾਂ ਤੱਕ ਪਹੁੰਚ ਗਿਆ, ਮੋਬਾਇਲ ਰਾਹੀਂ ਵੀ, ਟੀਵੀ ਰਾਹੀਂ ਵੀ ਅਤੇ ਹੋਰ ਸਾਧਨਾਂ ਰਾਹੀਂ ਵੀ। ਅਤੇ ਇਕੱਲੀ ਮੈਂ ਸਮਝਦਾ ਜਿਹੜੀ ਅਸ਼ਲੀਲਤਾ ਨਾ ਇੱਥੇ ਤੱਕ ਸੀਮਤ ਨਾ ਕੀਤੀ ਜਾਏ ਵੀ ਜਿਹੜਾ ਮਨੁੱਖੀ ਅੰਗਾਂ, ਜਨਨ ਅੰਗਾਂ ਦਾ ਕੋਈ ਚਿਤਰਨ ਕਰਦਾ ਜਾਂ ਸਾਡੇ ਰਿਸ਼ਤਿਆਂ ਬਾਰੇ ਕੋਈ ਉਹੋ ਜਿਹੀਆਂ ਗੱਲਾਂ ਕਰਦਾ ਵੀ ਗਲ ਲੱਗ ਜਾ ਸਾਲੀਏ, ਸਾਡੂ ਤੋਂ ਅੱਖ ਬਚਾ ਕੇ, ਇਹ ਜਿਵੇਂ ਇਸ ਤਰ੍ਹਾਂ ਸਾਡੇ ਰਿਸ਼ਤਿਆਂ ਨੂੰ ਗੰਧਲਾ ਕਰਦਾ, ਇਹ ਹੀ ਇਕੱਲੀ ਅਸ਼ਲੀਲਤਾ ਨਹੀਂ ਹੁੰਦੀ। ਜਦੋਂ ਕੋਈ ਕਹਿੰਦਾ ਬੰਦਾ ਬੁੰਦਾ ਮਾਰਨਾ ਤਾਂ ਦੱਸ, ਇਹ ਵੀ ਅਸ਼ਲੀਲਤਾ ਹੈ। ਕਿਉਂ ਭਾਈ ਬੰਦੇ ਨੂੰ ਕਿਵੇਂ ਬੰਦਾ ਤੁਸੀਂ ਬਣਾ ਸਕਦੇ ਹੋ ਜੋ ਮਾਰੋਗੇ? ਮਾਰਨਾ ਤਾਂ ਸਾਨੂੰ ਚੂਹਾ ਵੀ ਔਖਾ ਲੱਗਦਾ, ਉਹਨੂੰ ਅਸੀਂ ਬਾਹਰ ਛੱਡ ਆਉਣੇ ਆ। ਇਸ ਤੋਂ ਬਿਨਾਂ ਜਿਹੜੇ ਗੀਤ ਤੁਹਾਨੂੰ ਨਸ਼ਿਆਂ ਵੱਲ ਵੱਧ ਤੋੜਦੇ ਨੇ, ਨਸ਼ਿਆਂ ਨਾਲ ਜੋੜ ਕੇ ਅਤੇ ਕਿਰਤ ਨਾਲੋਂ ਤੋੜਦੇ ਨੇ, ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਕਿਹਾ, ਨਾਮ ਜਪੋ, ਕਿਰਤ ਕਰੋ, ਵੰਡ ਛਕੋ। ਅਤੇ ਉਹ ਇਹ ਆ ਵੀ ਤੁਸੀਂ ਜੇ ਇਕੱਲਾ ਬੰਦਾ ਹੀ ਕਹਿੰਦਾ ਵੀ ਸੂਟੇ ਲਾ ਕੇ ਅਤੇ ਤੁਸੀਂ ਰੱਬ ਦੀ ਰਜ਼ਾ 'ਚ ਹੀ ਗਵਾਚ ਜਾਓ, ਫਿਰ ਭਾਈ ਤੁਹਾਡੀ ਰੋਟੀ ਦਾ ਪ੍ਰਬੰਧ ਕੌਣ ਕਰੇਗਾ? ਤੁਸੀਂ ਵਿਹਲੜ ਜੋਕਾਂ ਵਾਂਗ ਕਿਸੇ ਹੋਰ ਦੇ ਸਿਰ 'ਤੇ ਪਲੋਗੇ। ਅਤੇ ਗੁਰੂ ਨਾਨਕ ਦੇਵ ਜੀ ਨੇ ਤਾਂ 60 ਸਾਲ ਦੀ ਉਮਰ ਤੋਂ ਬਾਅਦ ਹੱਥੀਂ ਹਲ ਵਾਹਿਆ ਸੀਗਾ।
ਇਸ ਕਰਕੇ ਜਿਹੜਾ ਇਹ ਵਰਤਾਰਾ ਹੈ ਨਾ, ਇਹ ਸਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਜਿਹੜਾ ਗੀਤ ਸਾਡੇ ਸਾਹਮਣੇ ਆਉਣ, ਉਹਨਾਂ ਵਿੱਚ ਸੱਭਿਆਚਾਰਕ ਫਿਲਮਾਂਕਣ ਹੋਣਾ ਚਾਹੀਦਾ। ਹੁਣ ਜੇ ਔਰਤ ਦੇ ਤੁਸੀਂ ਜਿਸਮ ਨੂੰ ਨੁਮਾਇਸ਼ ਬਣਾ ਕੇ ਉਹਦੇ ਵਿੱਚ ਪੇਸ਼ ਕਰੋਗੇ ਅਤੇ ਉਹਦੇ ਨਾਲ ਜਿਹੜੇ ਨੌਜਵਾਨ ਨੇ ਉਹਨਾਂ ਦੀਆਂ ਭਾਵਨਾਵਾਂ ਜਿਹੜੀਆਂ ਨੇ ਉਹ ਬੇਕਾਬੂ ਹੁੰਦੀਆਂ ਨੇ, ਉਤੇਜਿਤ ਹੁੰਦੀਆਂ, ਉਹਨਾਂ 'ਤੇ ਬੁਰਾ ਅਸਰ ਪੈਂਦਾ ਅਤੇ ਉਹਦੇ ਰਿਜ਼ਲਟ ਵੀ ਮਾੜੇ ਨਿਕਲਦੇ ਨੇ। ਜਿਵੇਂ ਹੁਣ ਅਸੀਂ ਦੇਖ ਰਹੇ ਹਾਂ ਪਿੰਡ ਦੀ ਕੁੜੀ ਦੇ ਪਿੰਡ ਦਾ ਮੁੰਡਾ ਹੀ ਵਿਆਹ ਕਰਾ ਰਹੇ ਨੇ, ਅਤੇ ਪਹਿਲਾਂ ਤਾਂ ਕਹਿੰਦੇ ਸੀਗੇ ਵੀ ਯਾਰੀ ਬਾਹਰਲੇ ਮੁੰਡੇ ਨਾਲ ਲਾਈਏ, ਪਿੰਡ ਦੇ ਭਰਾ ਲੱਗਦੇ। ਹੁਣ ਇਹਨਾਂ ਨੇ ਬਣਾ ਲਿਆ ਯਾਰੀ ਪਿੰਡ ਦੇ ਮੁੰਡੇ ਨਾਲ ਲਾਈਏ, ਦਰਸ਼ਨ ਨਿੱਤ ਕਰੀਏ। ਹੈਂ, ਇੱਥੋਂ ਤੱਕ ਉਹ ਨਿਘਾਰ ਆ ਗਿਆ। ਇਹਦੇ ਕਰਕੇ ਪਿੰਡਾਂ 'ਚ ਦੁਸ਼ਮਣੀਆਂ ਵੀ ਪੈ ਰਹੀਆਂ, ਕਤਲ ਵੀ ਹੋ ਰਹੇ ਨੇ। ਅਤੇ ਉਹ ਜਿਹੜੀਆਂ ਸਾਡੀਆਂ ਠੀਕ ਆ, ਜਿਹੜੀਆਂ ਮਾੜੀਆਂ ਪਰੰਪਰਾਵਾਂ ਉਹ ਛੱਡੀਆਂ ਜਾ ਸਕਦੀਆਂ, ਪਰ ਜਿਹੜੀ ਸਾਡੇ ਸਮਾਜ ਦੇ ਨਾ ਚੰਗੇ ਗੁਣ ਨੇ, ਚੰਗੀਆਂ ਪਰੰਪਰਾਵਾਂ ਨੇ, ਉਹਨਾਂ ਨੂੰ ਸਾਂਭਣਾ ਚਾਹੀਦਾ। ਕਿਉਂਕਿ ਜੇ ਅਸੀਂ ਨਗੇਜ ਦੀ ਗੱਲ ਕਰੀਏ ਤਾਂ ਹਾਂ, ਤਾਂ ਅਸੀਂ ਵੀ ਬੇਸਿਕਲੀ ਪਸ਼ੂ ਆ, ਮੈਮਲ ਆ ਅਸੀਂ, ਅਤੇ ਸਾਡੇ ਵੱਡੇ ਵਡੇਰੇ ਜੰਗਲਾਂ 'ਚ ਨੰਗੇ ਤੁਰੇ ਫਿਰਦੇ ਸੀ ਪਸ਼ੂਆਂ ਵਾਂਗ ਹੀ। ਪਰ ਸਭ ਤੋਂ ਪਹਿਲਾਂ ਜਦ ਉਹਨਾਂ ਨੂੰ ਸੋਝੀ ਆਈ ਤਾਂ ਉਹਨਾਂ ਨੇ ਆਪਣੇ ਨਗੇਜ ਨੂੰ ਢੱਕਣਾ ਸ਼ੁਰੂ ਕੀਤਾ। ਉੱਥੋਂ ਹੀ ਅਸੀਂ ਮਨੁੱਖ ਬਣਨ ਵੱਲ ਅੱਗੇ ਵਧੇ। ਫਿਰ ਵਿਆਹ ਦੀ ਸੰਸਥਾ ਸਿਰਫ ਮਨੁੱਖਾਂ 'ਚ ਹੀ ਆਈ, ਪਸ਼ੂਆਂ 'ਚ ਤਾਂ ਹੁੰਦੀ ਨਹੀਂ ਗੀ। ਅਤੇ ਅਸੀਂ ਮਨੁੱਖ ਬਣ ਕੇ ਅੱਗੇ ਤਰੱਕੀ ਕੀਤੀ। ਸ਼ੁਰੂ ਇਹ ਨਗੇਜ ਢੱਕਣ ਤੋਂ ਹੋਇਆ ਸੀਗਾ। ਅਤੇ ਇਹ ਜੇ ਤੁਸੀਂ ਫੇਰ ਨੰਗੇ ਹੋਣ ਵੱਲ ਤੁਰ ਜਾਓਗੇ ਤਾਂ ਹੋ ਸਕਦਾ ਵੀ ਜਿਹੜੀ ਸਾਡੀ ਸੱਭਿਅਤਾ ਨਾ, ਇਹ ਵੀ ਖੇਰੂ ਖੇਰੂ ਹੋ ਜਾਏ, ਵਿਆਹ ਦੀ ਸੰਸਥਾ ਹੀ ਟੁੱਟ ਜੇ, ਮੁੰਡੇ ਕੁੜੀਆਂ ਊਂ ਹੀ ਇਕੱਠੇ ਰਹੀ ਜਾਣ, ਜਿਹੜੇ ਜਵਾਕ ਹੋਣ ਉਹਨਾਂ ਦਾ ਕੋਈ ਵਾਲੀ ਵਾਰਸੀ ਨਾ ਹੋਵੇ ਜਾਂ ਉਹਨਾਂ ਨੂੰ ਸਰਕਾਰ ਪਾਲੇ। ਅਤੇ ਇਹ ਅਸੀਂ ਆਪਣੇ ਹੱਥੀਂ ਆਪਣੀ ਸੱਭਿਅਤਾ ਦਾ ਵਿਨਾਸ਼ ਕਰਨ ਦੇ ਰਾਹ ਤੁਰ ਰਹੇ ਹਾਂ। ਚਮਕੀਲਾ ਬਾਰੇ ਜਿੰਨਾ ਕੁ ਮੈਨੂੰ ਪਤਾ ਹੈ ਬਈ ਉਹਦੇ ਗੀਤਾਂ ਕਾਰਨ ਉਦੋਂ ਖਾੜਕੂ ਲਹਿਰ ਚੱਲ ਰਹੀ ਸੀ, ਉਹਨਾਂ ਨੇ ਵੀ ਉਹਦੇ 'ਤੇ ਇਤਰਾਜ਼ ਉਠਾਇਆ ਤਾਂ ਉਹ ਅੰਮ੍ਰਿਤਸਰ ਜਾ ਕੇ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਮਿਲਿਆ ਵੀ ਸੀਗਾ। ਉਹਨਾਂ ਨੂੰ ਕਈਆਂ ਦੇ ਨਾਂ ਲਏ ਜਾਂਦੇ ਨੇ ਵੀ ਕਿਹਨਾਂ ਨੂੰ ਮਿਲਿਆ, ਚਲੋ ਆਪਾਂ ਇਸ ਬਾਰੇ ਗੱਲ ਨਹੀਂ ਕਰਾਂਗੇ। ਅਤੇ ਉਹਨਾਂ ਨੇ ਇਹਨੂੰ ਕਿਹਾ ਸੀ ਵੀ ਭਾਈ ਤੂੰ ਧਾਰਮਿਕ ਅਤੇ ਚੰਗੇ ਗੀਤ ਗਾ, ਤੇਰੀ ਆਵਾਜ਼ ਸੋਹਣੀ ਆ ਅਤੇ ਤੂੰ ਇਸ ਤਰ੍ਹਾਂ ਨਾ ਗਾ। ਉਹਨਾਂ ਨੇ ਉਹਨੂੰ ਇੱਕ ਤਰ੍ਹਾਂ ਦਾ ਮਾਫ ਕਰ ਦਿੱਤਾ। ਅਤੇ ਚਮਕੀਲੇ ਨੇ ਫਿਰ ਉਹ ਤਲਵਾਰ ਮੈਂ ਕਲਗੀਧਰ ਦੀ ਵਰਗੇ ਗੀਤ ਗਾਏ, ਉਹ ਕੈਸਟ ਆਈ ਉਹਦੀ, ਅਤੇ ਉਹ ਉਹਦੀਆਂ ਪਹਿਲੀਆਂ ਕੈਸਟਾਂ ਜਾਂ ਪਹਿਲੀਆਂ ਰਿਕਾਰਡਾਂ ਤੋਂ ਵੀ ਵੱਧ ਸੇਲ ਹੋਈ, ਬਹੁਤ ਜ਼ਿਆਦਾ ਵਿਕੀ, ਉਹਨੇ ਬਹੁਤ ਵਧੀਆ ਗਾਇਆ। ਇਸ ਕਰਕੇ ਉਹਦੀ ਆਵਾਜ਼ ਹਰ ਤਰ੍ਹਾਂ ਦੇ ਗੀਤਾਂ ਨੂੰ ਗਾਉਣ ਲਈ ਸੀ। ਪਰ ਇੱਥੇ ਇੱਕ ਗੱਲ ਮੈਂ ਕਰਨੀ ਚਾਹਾਂਗਾ ਕਿ ਆਪਣੇ ਦੁਗਾਣੇ ਚਮਕੀਲਾ ਸਾਰੇ ਆਪ ਲਿਖਦਾ ਹੈ, ਪਰ ਉਹਦੇ ਧਾਰਮਿਕ ਗੀਤ ਆ ਜਾਂ ਉਹ ਸਵਰਨ ਸੀਵੀਆ ਲਿਖਦਾ ਜਾਂ ਸਨਮੁਖ ਸਿੰਘ ਆਜ਼ਾਦ ਲਿਖਦਾ ਤਲਵਾਰ ਮੈਂ ਕਲਗੀਧਰ ਦੀਆਂ। ਇੱਥੋਂ ਇਹ ਭਾਵ ਪ੍ਰਗਟ ਹੁੰਦੇ ਨੇ ਕਿ ਚਮਕੀਲੇ ਦੇ ਮਨ ਦੇ ਵਿੱਚ ਇਸ ਤਰ੍ਹਾਂ ਦੇ ਗੀਤਾਂ ਦੀਆਂ ਭਾਵਨਾਵਾਂ ਸੁਤੇ ਸਿੱਧ ਪ੍ਰਗਟ ਨਹੀਂ ਸੀ ਹੁੰਦੀਆਂ, ਇਸ ਕਰਕੇ ਉਹਨੂੰ ਹੋਰਾਂ ਤੋਂ ਲੈਣੇ ਪਏ ਗੀਤ। ਪਰ ਜੇ ਉਹ ਜਿਉਂਦਾ ਰਹਿੰਦਾ, ਕਿਉਂਕਿ ਗੀਤ ਵੀ ਚੰਗੇ ਲਿਖ ਲੈਂਦਾ ਸੀ, ਗਾਇਕ ਵੀ ਚੰਗਾ ਸੀ, ਹੋ ਸਕਦਾ ਸਮੇਂ ਦੇ ਨਾਲ ਚਮਕੀਲਾ ਤੇ ਅਮਰਜੋਤ ਵੀ ਜਿਹੜੇ ਸੱਭਿਆਚਾਰਕ ਗੀਤ ਗਾਉਣ ਲੱਗ ਪਏ, ਕਿਉਂਕਿ ਇਹ ਬਦਲਾਵ ਕਿਸੇ 'ਚ ਵੀ ਹੋ ਸਕਦਾ। ਅਤੇ ਜਿਹੜੀ ਉਹ ਮੌਤ ਸੀ ਉਹਦੀ, ਉਹ ਮੌਤ ਨਾਲ ਉਹਨੂੰ ਸਗਮਾ ਨਾ, ਉਹਨਾਂ ਗੀਤਾਂ ਨੂੰ ਜ਼ਿਆਦਾ ਅਮਰ ਕਰ ਦਿੱਤਾ ਗਿਆ, ਸਮਾਂ ਲੋਕਾਂ ਵਿੱਚ ਜ਼ਿਆਦਾ ਫੈਲ ਗਏ। ਜੇ ਚਮਕੀਲਾ ਉਸੇ ਤਰ੍ਹਾਂ ਦੇ ਗੀਤ ਗਾਉਂਦਾ ਰਹਿੰਦਾ, ਸ਼ਾਇਦ ਹੋ ਸਕਦਾ ਲੋਕ ਅੱਕ ਕੇ ਉਹਨੂੰ ਹੌਲੀ ਹੌਲੀ ਸੁਣਨੋਂ ਹੀ ਹਟ ਜਾਂਦੇ ਅਤੇ ਉਹਨੇ ਤੋਂ ਉਹਨਾਂ ਦਾ ਮੋਹ ਭੰਗ ਹੋ ਜਾਂਦਾ। ਪਰ ਉਹਦੀ ਮੌਤ ਨੇ ਉਹਨੂੰ ਅਮਰ ਕਰ ਦਿੱਤਾ। ਹੁਣ ਜਿੱਥੋਂ ਤੱਕ ਫਿਲਮ ਵਾਲਿਆਂ ਦਾ ਸਵਾਲ ਆ, ਫਿਲਮ ਵਾਲਿਆਂ ਨੇ ਤਾਂ ਭਾਈ ਪੈਸੇ ਕਮਾਉਣੇ, ਜਿਵੇਂ ਪਹਿਲਾਂ ਗੱਲ ਕੀਤੀ ਸੀ, ਜੇ ਫਿਲਮਾਂ ਵਾਲੇ ਚਾਹਣ ਤਾਂ ਸੰਤ ਰਾਮ ਉਦਾਸੀ 'ਤੇ ਫਿਲਮ ਬਣਾਉਣ। ਉਹ ਦਲਿਤ ਵੀ ਸੀ, ਉਹ ਲੋਕ ਸੰਘਰਸ਼ਾਂ ਦਾ ਨਾਇਕ ਵੀ ਸੀ, ਵਧੀਆ ਕਵੀ ਸੀ, ਵਧੀਆ ਗਾਇਕ ਸੀ, ਜ਼ਿੰਦਗੀ ਸੰਘਰਸ਼ 'ਚ ਲੰਘੀ। ਇਹਦੇ 'ਤੇ ਇੱਕ ਬਹੁਤ ਹੀ ਕਲਾਤਮਕ ਅਤੇ ਟੋਪ ਦੀ ਫਿਲਮ ਬਣ ਸਕਦੀ ਆ। ਪਰ ਉਹ ਇੱਕ ਹੋਰ ਚੀਜ਼ ਵਿਖਾਉਣਾ ਚਾਹੁੰਦੇ ਨੇ। ਫਿਲਮ ਵਿੱਚ ਵੀ ਉਹਨਾਂ ਨੂੰ ਜਿੰਨਾ ਕੁ ਚਾਹੀਦਾ ਸੀ ਉਹਨਾਂ ਨੇ ਉਹ ਦਿਖਾਇਆ, ਕਿਉਂਕਿ ਚਮਕੀਲੇ ਦੇ ਨਾਲ ਹਰਨੀਤ ਨੀਤੂ ਜਾਣ ਲੱਗ ਪਈ ਸੀ ਸਟੇਜਾਂ ਉੱਪਰ। ਇਹ ਪ੍ਰੈਗਨੈਂਟ ਸੀਗੀ ਅਮਰਜੋਤ ਕੌਰ, ਅਤੇ ਉਹਨੂੰ ਕਿਸੇ ਨੇ ਅਮਰਜੋਤ ਕੌਰ ਨੂੰ ਕਿਹਾ ਵੀ ਇਹ ਜਦੋਂ ਗਾਉਣ ਵਾਲੇ ਕੁੜੀਆਂ ਨਾਲ ਗਾਉਂਦੇ ਆ ਨਾ, ਇਹਨਾਂ ਨੂੰ ਵਿਆਹ ਕਰਾਉਣ ਦੀ ਬੜੀ ਬਿਮਾਰੀ ਹੁੰਦੀ ਹੈ, ਇੱਕ ਛੱਡ ਕੇ ਦੂਜੀ, ਦੂਜੀ ਨਾਲ ਤੀਜੀ, ਇੱਕ ਨਾਲ ਕਰਾ ਲੈਂਦੇ ਆ, ਅਤੇ ਕਿਤੇ ਚਮਕੀਲਾ ਵੀ ਕੋਈ ਗੜਬੜ ਨਾ ਕਰਦੇ। ਅਤੇ ਉਹ ਕਹਿੰਦੇ ਵੀ ਅਮਰਜੋਤ ਪ੍ਰੈਗਨੈਂਟ ਹੁੰਦਿਆਂ ਹੋਇਆਂ ਵੀ ਦੁਬਾਰਾ ਚਮਕੀਲੇ ਕੋਲੇ ਆਈ ਫਰੀਦਕੋਟ ਤੋਂ, ਜਿੱਥੇ ਉਹ ਜਾਪਾ ਕੱਟਣ ਗਈ ਸੀ ਆਪਣਾ, ਅਤੇ ਉਸ ਦਿਨ ਜਿੱਦ ਕਰਕੇ ਉਹ ਉਹਦੇ ਨਾਲ ਗਈ ਸੀ। ਨਹੀਂ ਉਦੋਂ ਪਹਿਲਾਂ ਜਿਹੜੇ ਅਖਾੜੇ ਸੀ ਹਰਨੀਤ ਨੀਤੂ ਜਾ ਰਹੀ ਸੀਗੀ। ਅਤੇ ਉਸੇ ਦਿਨ ਹੀ ਉਹਦਾ ਕਤਲ ਹੋ ਗਿਆ ਚਮਕੀਲੇ ਦੇ ਨਾਲ। ਯਾਨੀ ਇਹਦੇ ਵਿੱਚ ਬਹੁਤ ਕੁਛ ਹੈ ਜਿਹੜਾ ਦੱਸਣ ਦੀ ਲੋੜ ਸੀਗੀ। ਉਹਨਾਂ ਨੂੰ ਜਿੰਨਾ ਕੁ ਉਹਨਾਂ ਨੇ ਦਿਖਾਉਣਾ ਸੀ ਉਹ ਦਿਖਾ ਦਿੱਤਾ। ਫਿਲਮ ਦੇ ਤੌਰ 'ਤੇ ਇੱਕ ਵਧੀਆ ਫਿਲਮ ਆ, ਪਰ ਇਹ ਪੂਰਨ ਸੱਚ ਨਹੀਂ ਹੈ। ਸੱਚ ਅਜੇ ਵੀ ਬਹੁਤ ਕੁਝ ਆਸੇ ਪਾਸੇ ਪਿਆ ਜਿਹਦੇ ਬਾਰੇ ਗੱਲ ਕਰਨ ਦੀ ਲੋੜ ਆ।
ਕੰਮੇਆਣਾ ਜੀ, ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਜਾਂਦੇ ਜਾਂਦੇ ਤਾਂ ਮੈਂ ਭਾਈ ਇਹੀ ਕਹਿਣਾ ਚਾਹੁੰਦਾ, ਮੇਰਾ ਇੱਕ ਸ਼ੇਰ ਹੈ, ਹਨੇਰਾ ਮਿਟਾਉਣ ਵਾਸਤੇ ਮੇਰੇ ਯੁੱਗ ਦੇ ਕਵੀਓ, ਲੋਕਾਂ ਨੂੰ ਲੈ ਕੇ ਚੱਲੀਏ ਚਾਨਣ ਦੇ ਬੂਹੇ ਤੀਕ। ਸਾਡਾ ਮਕਸਦ ਹੈ ਲੋਕਾਂ ਨੂੰ ਅਸੀਂ ਸਹੀ ਸਿੱਖਿਆ ਦੇਈਏ, ਸਹੀ ਮੱਤ ਦੇਈਏ, ਸਹੀ ਰਾਹ 'ਤੇ ਤੋਰੀਏ। ਅਤੇ ਕਲਾ ਦਾ ਕੰਮ ਪੈਸੇ ਕਮਾਉਣਾ ਨਹੀਂ ਹੁੰਦਾ, ਚੰਗਾ ਸਮਾਜ ਉਸਾਰਨਾ ਹੁੰਦਾ। ਪੈਸੇ ਕਮਾਉਣ ਲਈ ਤੁਸੀਂ ਹੋਰ ਵੀ ਕੋਈ ਸਾਧਨ ਅਪਣਾ ਸਕਦੇ ਹੋ, ਹੋਰ ਵੀ ਕੰਮ ਕਰ ਸਕਦੇ ਆ। ਇਸ ਕਰਕੇ ਹਮੇਸ਼ਾ ਚੰਗਾ ਲਿਖੋ, ਚੰਗਾ ਗਾਓ, ਅਤੇ ਜਿੰਨੇ ਸਰੋਤੇ ਨੇ ਉਹਨਾਂ ਨੂੰ ਵੀ ਬੇਨਤੀ ਹੈ ਚੰਗਾ ਸੁਣੋ। ਜੇ ਚੰਗਾ ਸੁਣੋਗੇ, ਚੰਗਾ ਪੜ੍ਹੋਗੇ, ਚੰਗਾ ਮਾਣੋਗੇ ਅਤੇ ਭਾਈ ਚੰਗਾ ਵੀ ਅੱਗੇ ਆਏਗਾ। ਅਤੇ ਜੇ ਤੁਸੀਂ ਚੰਗਾ ਸੁਣਨਾ ਨਹੀਂ, ਚੰਗਾ ਪੜ੍ਹਨਾ ਨਹੀਂ, ਚੰਗਾ ਵੇਖਣਾ ਨਹੀਂ, ਫਿਰ ਤੁਸੀਂ ਮਾੜੇ ਨੂੰ ਮਾੜਾ ਕਹਿਣ ਦੇ ਹੱਕਦਾਰ ਵੀ ਨਹੀਂ। ਜਿੰਨਾ ਮਾੜਾ ਕਹਿਣ ਵਾਲਾ ਹੈ, ਉਨੇ ਮਾੜੇ ਤੁਸੀਂ ਹੋ।
ਦੋਸਤੋ, ਤੁਹਾਨੂੰ ਪੂਰੀ ਗੱਲਬਾਤ ਕਿਸ ਤਰ੍ਹਾਂ ਦੀ ਲੱਗੀ, ਫੀਡਬੈਕ ਜ਼ਰੂਰ ਦੇਣਾ। ਔਰ ਪ੍ਰੋਗਰਾਮ ਦੇ ਅੰਤ ਵਿੱਚ ਤੁਸੀਂ ਦੋਸਤੋ, ਤੁਹਾਨੂੰ ਪੂਰੀ ਗੱਲਬਾਤ ਕਿਸ ਤਰ੍ਹਾਂ ਦੀ ਲੱਗੀ, ਫੀਡਬੈਕ ਜ਼ਰੂਰ ਦੇਣਾ। ਪ੍ਰੋਗਰਾਮ ਦੇ ਅੰਤ ਵਿੱਚ ਤੁਸੀਂ ਜੁੜੇ ਰਹੋ ਪੰਜਾਬੀ ਚੈਨਲ ਭੰਡ ਪੰਜਾਬ ਦੇ ਟੀਵੀ ਚੈਨਲ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।